ਕਿਹਾ ਜਾਂਦਾ ਕਿ punjab ਦੇ ਵਿੱਚੋਂ ਨਸ਼ਾ ਅਸੀਂ ਜੜ੍ਹ ਤੋਂ ਖਤਮ ਕਰ ਦਿੱਤਾ, ਕਿ punjab ਨੂੰ ਅਸੀਂ ਲਗਭਗ ਨਸ਼ਾ ਮੁਕਤ ਬਣਾ ਦਿੱਤਾ। ਪੜ੍ਹਨ ਦੇ ਵਿੱਚ ਤੇ ਸੁਣਨ ਦੇ ਵਿੱਚ ਇਹ ਬਿਆਨ ਚੰਗੇ ਤਾਂ ਬਹੁਤ ਲੱਗਦੇ ਐ, ਪਰ ਗੱਲ ਦਾ ਸਵਾਦ ਤਾਂ ਤਾਂ ਆਉਂਦਾ ਜੇ ਇਹ ਗੱਲਾਂ ਸੱਚੀ ਸੱਚਮੁੱਚ ਸਾਬਿਤ ਹੋ ਜਾਣ। ਪਰ ਅਜਿਹਾ ਕੁਝ ਨਹੀਂ ਕਿ punjab ਨਸ਼ਾ ਮੁਕਤ ਹੋ ਚੁੱਕਿਆ। Punjab ਦੇ ਵਿੱਚ ਬਹੁਤ ਹੀ ਜ਼ਿਆਦਾ ਨਸ਼ਾ ਵਿਕ ਵੀ ਰਿਹਾ ਤੇ ਹੋ ਵੀ ਰਿਹਾ। ਮੈਂ ਤੁਹਾਨੂੰ ਦੱਸ ਦਿੰਦਾ ਕਿ punjab ਨਾ ਤਾਂ ਕੱਲ੍ਹ ਨਸ਼ਾ ਮੁਕਤ ਹੈਗਾ ਸੀ ਤੇ ਨਾ ਹੀ ਹਫ਼ਤਾ ਬਾਅਦ ਹੋਇਆ ਤੇ ਨਾ ਹੀ ਇੱਕ ਮਹੀਨਾ ਬਾਅਦ ਹੋਇਆ ਤੇ ਨਾ ਹੀ ਇੱਕ ਸਾਲ ਬਾਅਦ ਹੋਇਆ ਤੇ ਨਾ ਹੀ ਹੁਣ 3 ਸਾਲਾਂ ਤੋਂ ਬਾਅਦ punjab ਨਸ਼ਾ ਮੁਕਤ ਹੋਇਆ। Punjab ਦੇ ਵਿੱਚ ਨਸ਼ਾ ਉਸੇ ਤਰ੍ਹਾਂ ਜਾਰੀ ਹੈ ਤੇ ਉਸੇ ਤਰ੍ਹਾਂ ਲੋਕਾਂ ਦੇ ਘਰਾਂ ਦੇ ਵਿੱਚ ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ। ਤੇ ਮੈਂ ਹੁਣ ਤੁਹਾਨੂੰ punjab ਦੇ ਨਸ਼ੇ ਦਾ ਕਹਿਰ ਇੱਕ ਉਦਾਹਰਣ ਦੇ ਤੌਰ ਤੇ ਦੱਸਣ ਲੱਗਾ ਕਿ punjab ਦੇ ਵਿੱਚ ਕੀ ਕੁਝ ਹੋ ਰਿਹਾ ਤੇ ਕੀ ਕੁਝ ਵਾਪਰ ਰਿਹਾ। ਇਹ ਗੱਲ ਸੁਣ ਕੇ ਸਭ ਦੇ ਇੱਕ ਵਾਰੀ ਲੂੰ ਕੰਡੇ ਖੜ੍ਹੇ ਹੋ ਜਾਂਦੇ ਆ। ਵੈਸੇ ਤਾਂ ਬਹੁਤ ਸਾਰੇ ਲੋਕ ਇਰਾਦਿਆਂ ਦੇ ਪੱਕੇ ਹੁੰਦੇ ਐ, ਜੋ ਨਸ਼ਾ ਛੱਡ ਵੀ ਦਿੰਦੇ ਐ ਤੇ ਛੱਡਣਾ ਵੀ ਚਾਹੀਦਾ, ਬਹੁਤ ਹੀ ਚੰਗੀ ਗੱਲ ਹੈ, ਕਿਉਂਕਿ ਇਸ ਨਸ਼ੇ ਨੇ ਬਹੁਤ ਹੀ ਲੱਖਾਂ ਘਰਾਂ ਦੇ ਹੁਣ ਤੱਕ ਚਿਰਾਗ ਬੁਝਾ ਚੁੱਕਿਆ ਤੇ ਲੱਖਾਂ ਲੋਕਾਂ ਦੀਆਂ ਮਾਵਾਂ ਹੁਣ ਆਪਣੇ ਪੁੱਤਾਂ ਨੂੰ ਤਰਸਦੀਆਂ ਇਸ ਨਸ਼ੇ ਦੀ ਵਜ੍ਹਾ ਦੇ ਕਾਰਨ। ਤੇ ਉਸ ਤੋਂ ਬਾਅਦ ਫਿਰ ਸਾਰੇ ਦਾ ਸਾਰਾ ਟੱਬਰ ਬਰਬਾਦ ਹੋ ਜਾਂਦਾ। ਫਿਰ ਬਠਿੰਡਾ ਦੇ ਵਿੱਚ ਇੱਕ ਜੋਗੀ ਨਗਰ ਹੈ, ਉਸ ਦੇ ਵਿੱਚ ਇੱਕ ਹੈਪੀ ਸ਼ਰਮਾ ਨਾਂ ਦਾ ਬੰਦਾ ਰਹਿੰਦਾ, ਜੋ ਚਿੱਟੇ ਦਾ ਬਹੁਤ ਹੀ ਜ਼ਿਆਦਾ ਆਦੀ ਹੈ ਤੇ ਉਸਦੇ ਘਰ ਵਾਲੀ ਹੈ ਤੇ ਦੋ ਬੱਚੇ ਹੈ, ਚਾਰ ਮੈਂਬਰ ਹੈ ਉਹ। ਤੇ ਇੰਨਾ ਜ਼ਿਆਦਾ ਨਸ਼ਾ ਕਰਦਾ ਕਿ ਕਦੇ ਆਪਣੇ ਬੱਚਿਆਂ ਨੂੰ ਕੁੱਟਦਾ, ਕਦੇ ਆਪਣੇ ਘਰ ਵਾਲੀ ਨੂੰ ਦੁਖਦਾ। ਉਸਦੇ ਘਰ ਵਾਲੀ ਤੇ ਬੱਚੇ ਇੱਕ ਪਲਾਟ ਦੇ ਵਿੱਚ, ਖਾਲੀ ਪਲਾਟ ਦੇ ਵਿੱਚ ਦਰਖਤ ਦੇ ਥੱਲੇ ਰਹਿਣ ਨੂੰ ਮਜਬੂਰ ਹੈ। ਤੇ ਤੁਸੀਂ ਸੋਚੋ ਵੀ ਉਹਨਾਂ ਦੀ ਜ਼ਿੰਦਗੀ ਕਿਹੋ ਜਿਹੀ ਹੋਣੀ, ਹੈਪੀ ਕਿੰਨਾ ਕੁ ਜ਼ਿਆਦਾ ਨਸ਼ੇੜੀ ਬੰਦਾ ਹੋਣਾ ਤੇ ਉਹ ਬੰਦਾ ਆਪਣੀ ਜਨਾਨੀ ਨਾਲ, ਬੱਚਿਆਂ ਦੇ ਨਾਲ ਕਿਹੋ ਜਿਹੀਆਂ ਹਰਕਤਾਂ ਕਰਦਾ। ਇਹ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਉਸ ਬੰਦੇ ਨੇ ਆਪਣੇ ਘਰ ਦਾ ਨਾ ਤਾਂ ਕੋਈ ਗਹਿਣਾ ਛੱਡਿਆ ਤੇ ਨਾ ਹੀ ਆਪਣੇ ਘਰ ਦਾ ਕੋਈ ਪੈਸਾ ਛੱਡਿਆ, ਨਾ ਹੀ ਆਪਣੇ ਘਰ ਦੀ ਕੋਈ ਹੋਰ ਚੀਜ਼ ਛੱਡੀ ਹੈ। ਆਪਣੇ ਘਰ ਦੀਆਂ ਸਾਰੀਆਂ ਮਹਿੰਗੀਆਂ ਮਹਿੰਗੀਆਂ ਚੀਜ਼ਾਂ ਵੇਚ ਕੇ, ਨਸ਼ਾ ਕਰਕੇ ਸਭ ਕੁਝ ਖਾ ਪੀ ਗਿਆ। ਹੁਣ ਖਾਣ ਨੂੰ ਕੀ ਰਹਿ ਗਿਆ ਤਾਂ ਇੱਕ ਆਪਣੇ ਘਰ ਵਾਲੀ ਦੇ ਵਾਲ।
ਇੱਥੋਂ ਤੱਕ ਕਿ ਹੈਪੀ ਆਪਣੇ ਘਰਵਾਲੀ ਦੇ ਵਾਲ ਵੀ ਵੇਚ ਕੇ ਖਾ ਗਿਆ। ਸੁਣ ਕੇ ਇਹ ਗੱਲ ਤੁਹਾਨੂੰ ਵੀ ਹੈਰਾਨੀ ਹੋਵੇਗੀ ਕਿ ਇਹ ਸੱਚ ਹੈ? ਬਿਲਕੁਲ ਸੱਚ ਹੈ। ਮੈਂ ਤੁਹਾਨੂੰ ਦੱਸਦਾ, ਇੱਕ ਦਿਨ ਹੈਪੀ ਦੇ ਘਰਵਾਲੀ ਰਾਤ ਨੂੰ ਸੁੱਤੀ ਪਈ ਸੀ। ਸੁੱਤੀ ਪਈ ਸੀ ਤੇ ਹੈਪੀ ਨੂੰ ਨਸ਼ੇ ਦੀ ਤੋੜ ਲੱਗੀ। ਜਦੋਂ ਉਸ ਨੂੰ ਨਸ਼ੇ ਦੀ ਤੋੜ ਲੱਗੀ, ਉਸਨੇ ਆਪਣੇ ਘਰਵਾਲੀ ਦੇ ਵਾਲ ਕੈਂਚੀ ਦੇ ਨਾਲ ਕੱਟ ਦਿੱਤੇ। ਕੱਟ ਕੇ ਉਹਨਾਂ ਵਾਲਾਂ ਨੂੰ ਤੇ ਉਸ ਦਾ ਨਸ਼ਾ ਕਰ ਲਿਆ। ਤੇ ਤੁਸੀਂ ਹੁਣ ਕਹੋਗੇ ਕਿ ਵਾਲ ਵਿਕਦੇ ਹੁੰਦੇ ਆ। ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਦੱਸਦਾ ਕਿ ਤੁਸੀਂ ਬਹੁਤ ਵਾਰ ਆਪਣੀ ਗਲੀ ਮੁਹੱਲੇ ਦੇ ਵਿੱਚ ਸੁਣਿਆ ਹੋਵੇਗਾ ਕਿ ਵਾਲਾਂ ਵੱਟੇ ਖਿੱਲਾ ਲੈ ਲਓ, ਵਾਲਾਂ ਵੱਟੇ ਬਿਸਕੁਟ ਲੈ ਲਓ ਜਾਂ ਕੋਈ ਹੋਰ ਵਸਤੂ ਲੈ ਲਓ, ਜਿਹੜੇ ਵਾਲ ਹੈ 15,000, 2000, 2500, 3000 ਰੁਪਏ ਕਿੱਲੋ ਵੇਚ ਲਵੋ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਜਿਹੇ ਲੋਕ ਆਉਂਦੇ ਹੈ ਜੋ ਵਾਲਾਂ ਵੱਟੇ ਵਾਲੇ ਹੁੰਦੇ ਆ ਤੇ ਵਾਲ ਲੋਕ ਉਹਨਾਂ ਨੂੰ ਵੇਚਦੇ ਆ, ਕਈ ਨਹੀਂ ਵੀ ਵੇਚਦੇ, ਕਈ ਚੰਗਾ ਮੰਨਦੇ, ਕਈ ਮਾੜਾ ਮੰਨਦੇ, ਇਹ ਆਪਣੀ ਆਪਣੀ ਸੋਚ ਹੈ। ਪਰ ਉਸ ਹੈਪੀ ਨੇ ਉਹਨਾਂ ਨੂੰ ਆਪਣੇ ਘਰ ਵਾਲੀ ਦੇ ਵਾਲ ਵੇਚ ਦਿੱਤੇ। ਹੁਣ ਇਹ ਨਹੀਂ ਪਤਾ ਕਿ ਉਸਦੇ ਘਰ ਵਾਲੀ ਦੇ ਵਾਲ ਭਾਰੀ ਸੀ ਜਾਂ ਹਲਕੇ ਸੀ। ਉਸਨੇ 500 ਦੇ ਵੇਚੇ, 1000 ਦੇ ਵੇਚੇ, 800 ਦੇ ਵੇਚੇ, ਪਰ ਜਿੰਨੇ ਦੇ ਵੀ ਵੇਚੇ, ਉਹ ਆਪਣੇ ਘਰ ਵਾਲੀ ਦੇ ਵਾਲ ਵੇਚ ਕੇ ਨਸ਼ਾ ਕਰਕੇ ਖਾ ਗਿਆ। ਤੇ ਹੁਣ ਜਦੋਂ ਸਵੇਰੇ ਉਸਦੇ ਘਰ ਵਾਲੀ ਉੱਠਦੀ ਹੈ ਤੇ ਦੇਖਦੀ ਹੈ ਕਿ ਮੇਰੇ ਵਾਲ, ਤੇ ਉਹ ਉੱਚੀ ਉੱਚੀ ਰੌਲਾ ਪਾਣਾ ਸ਼ੁਰੂ ਕਰ ਦਿੰਦੀ ਹੈ। ਜਦੋਂ ਉਹ ਰੌਲਾ ਪਾਉਂਦੀ ਤਾਂ ਹੋਰ ਵਾਧਾ ਵਧਦਾ, ਕਿਉਂਕਿ ਉਹ ਆਪਣੇ ਘਰ ਵਾਲੀ ਨੂੰ ਕੁੱਟਦਾ, ਆਪਣੇ ਬੱਚਿਆਂ ਨੂੰ ਕੁੱਟਦਾ, ਮਤਲਬ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਰਬਾਦ ਕਰ ਦਿੰਦਾ। ਕਾਰਨ ਕਿਆ ਏ? ਇੱਕ ਨਸ਼ਾ। ਨਸ਼ੇ ਦੀ ਵਜ੍ਹਾ ਦੇ ਕਾਰਨ ਇੱਕ ਘਰਵਾਲੀ, ਬੱਚੇ ਦਰਖਤ ਦੇ ਥੱਲੇ ਰਾਤਾਂ ਕੱਟਣ ਨੂੰ ਮਜਬੂਰ ਹੋ ਜਾਂਦੇ। ਕਿੰਨੀ ਦੁੱਖ ਦੀ ਗੱਲ ਹੈ ਕਿ ਸਾਡੇ punjab ਦੇ ਵਿੱਚ ਫਿਰ ਕਿਹਾ ਜਾਂਦਾ ਕਿ punjab ਨਸ਼ਾ ਮੁਕਤ ਹੋ ਗਿਆ। ਕਿ ਤੁਹਾਨੂੰ ਇਹ ਗੱਲ ਸੁਣ ਕੇ ਵੀ ਲੱਗਦਾ ਕਿ punjab ਸਾਡਾ ਨਸ਼ਾ ਮੁਕਤ ਹੋ ਗਿਆ? ਹਜੇ punjab ਨੂੰ ਨਸ਼ਾ ਮੁਕਤ ਕਰਨ ਨੂੰ ਬਹੁਤ ਹੀ ਜ਼ਿਆਦਾ ਸਖਤ ਮਿਹਨਤ ਕਰਨ ਦੀ ਲੋੜ ਹੈ। ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਜੋ ਛੇੜਿਆ ਗਿਆ, ਉਸ ਦੇ ਵਿੱਚ ਸਾਥ ਦੇਣ ਦੀ ਲੋੜ ਹੈ। ਸਰਕਾਰ ਆਪਣੇ ਵੱਲੋਂ ਕੋਸ਼ਿਸ਼ਾਂ ਪੂਰੀਆਂ ਕਰ ਰਹੀ ਹੈ, ਸਾਡਾ ਵੀ ਫਰਜ਼ ਬਣਦਾ ਕਿ ਅਸੀਂ ਸਰਕਾਰ ਦਾ ਸਾਥ ਦਈਏ। ਜੇ ਅਸੀਂ ਸਰਕਾਰ ਦਾ ਸਾਥ ਦੇਵਾਂਗੇ ਤਾਂ ਕਿਤੇ ਜਾ ਕੇ ਯੁੱਧ ਨਸ਼ਿਆਂ ਵਿਰੁੱਧ ਸਹੀ ਸਾਬਤ ਹੋ ਸਕਦਾ।
ਤੇ ਤਾਂ ਕਿਤੇ ਸਾਡੇ punjab ਚੋਂ ਨਸ਼ਾ ਮੁਕਤ ਹੋ ਸਕਦੇ ਹਾਂ ਅਸੀਂ, ਨਹੀਂ ਤਾਂ ਇਸੇ ਤਰ੍ਹਾਂ ਘਰਾਂ ਦੇ ਘਰ ਬਰਬਾਦ ਹੋ ਸਕਦੇ ਤੇ ਘਰਾਂ ਦੇ ਘਰਾਂ ਦੇ ਚਿਰਾਗ ਬੁਝ ਸਕਦੇ ਹੈ। ਇਸ ਗੱਲ ਤੇ ਸਾਨੂੰ ਖੁਦ ਨੂੰ ਗੌਰ ਕਰਨੀ ਚਾਹੀਦੀ ਹੈ। ਉਹ ਬੰਦੇ ਨੇ ਨਾ ਤਾਂ ਆਪਣੇ ਗਹਿਣੇ ਛੱਡੇ, ਨਾ ਹੀ ਕੋਈ ਖਾਣ ਪੀਣ ਦਾ ਸਮਾਨ ਛੱਡਿਆ, ਭਾਂਡੇ ਤੱਕ ਨਹੀਂ ਛੱਡੇ, ਸਭ ਕੁਝ ਵੇਚ ਦਿੱਤਾ ਨਸ਼ੇ ਦੇ ਚੱਕਰ ਦੇ ਵਿੱਚ। ਇੱਕ ਗੱਲ ਮੈਂ ਹੋਰ ਦੱਸਦਾ ਕਿ ਇੱਕ ਵਾਰ ਮੈਂ ਅੰਮ੍ਰਿਤਸਰ ਦੇ ਵੱਲ ਇੱਕ ਪਿੰਡ ਦੇ ਵਿੱਚੋਂ ਗੁਜ਼ਰ ਰਿਹਾ ਸੀ ਤੇ ਇੱਕ ਬੰਦਾ ਸਾਈਕਲ ਦੀ ਚੈਨ ਚੜ੍ਹਾ ਰਿਹਾ ਸੀ, ਆਪਣੇ ਹੱਥ ਤੇ ਉਂਗਲ ਤੇ ਗਰੀਸ ਲਗਾ ਕੇ ਚੈਨ ਚੜ੍ਹਾ ਰਿਹਾ ਸੀ। ਉਸ ਬੰਦੇ ਨੇ ਇੰਨਾ ਜ਼ਿਆਦਾ ਨਸ਼ਾ ਕੀਤਾ ਹੋਇਆ ਸੀ ਕਿ ਜਦੋਂ ਉਹ ਚੈਨ ਚੜ੍ਹਾ ਰਿਹਾ ਸੀ ਤੇ ਉਸ ਦੀ ਉਂਗਲ ਚੈਨ ਦੇ ਵਿੱਚ ਆ ਜਾਂਦੀ ਹੈ, ਪਰ ਨਸ਼ੇ ਦੀ ਵਜ੍ਹਾ ਦੇ ਕਾਰਨ ਉਸ ਬੰਦੇ ਨੂੰ ਇਹ ਨਹੀਂ ਪਤਾ ਲੱਗਦਾ ਕਿ ਮੇਰੀ ਉਂਗਲ ਚੈਨ ਦੇ ਵਿੱਚ ਆ ਗਈ। ਨਾ ਉਸ ਨੂੰ ਕੋਈ ਦੁੱਖ, ਨਾ ਕੋਈ ਉਸ ਨੂੰ ਤਕਲੀਫ, ਨਾ ਕੋਈ ਉਸ ਨੂੰ ਪੀੜ, ਉਸ ਨੂੰ ਕੋਈ ਅਸਰ ਨਹੀਂ, ਉਹ ਆਪਣੀ ਸੁੱਧ ਬੁੱਧ ਖੋ ਬੈਠਿਆ। ਮਤਲਬ ਨਸ਼ੇ ਦੇ ਵਿੱਚ ਇੰਨਾ ਜ਼ਿਆਦਾ ਨਸ਼ੇ ਕਰ ਲੈਂਦੇ ਲੋਕ, ਉਹਨਾਂ ਨੂੰ ਕੁਝ ਵੀ ਨਹੀਂ ਪਤਾ ਲੱਗਦਾ ਕਿ ਸਾਡੇ ਸਰੀਰ ਤੇ ਕੋਈ ਕਸ਼ਟ ਆ ਰਿਹਾ, ਦੁੱਖ ਆ ਰਿਹਾ, ਤਕਲੀਫ ਆ ਰਿਹਾ। ਕੁਝ ਵੀ ਹੋਈ ਜਾਵੇ ਉਹਨਾਂ ਦੇ ਨਾਲ, ਉਹਨਾਂ ਨੂੰ ਕੋਈ ਮਤਲਬ ਨਹੀਂ, ਕੋਈ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਪੀੜਾ ਨਹੀਂ, ਬਸ ਉਹ ਨਸ਼ਾ ਕਰਕੇ ਖੁਸ਼ ਹੈ। ਇਹ ਹਾਲ ਹੈ ਆਪਣੇ punjab ਦਾ। ਤੇ ਫਿਰ ਕਿਹਾ ਜਾਂਦਾ punjab ਨਸ਼ਾ ਮੁਕਤ ਹੋ ਗਿਆ। ਹਲੇ ਬਹੁਤ ਮਿਹਨਤ ਦੀ ਲੋੜ ਹੈ, ਸਰਕਾਰ ਦਾ ਸਾਥ ਦਿਓ, ਤੁਹਾਨੂੰ ਸਾਡੀ ਅਪੀਲ ਹੈ। ਤੇ ਇਹਨਾਂ ਨਸ਼ੇੜੀਆਂ ਬਾਰੇ ਤੇ ਸਰਕਾਰ ਦੇ ਬਾਰੇ ਵੀ ਤੁਹਾਡੀ ਕਿਆ ਰਾਏ ਹੈ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਤੇ ਤੁਹਾਨੂੰ ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਕਮੈਂਟ ਬਾਕਸ ਵਿੱਚ ਇਹ ਵੀ ਜ਼ਰੂਰ ਦੱਸਣਾ। ਤੇ ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਨਵੇਂ ਆਏ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਪਰਮਾਤਮਾ ਤੁਹਾਡੀ ਲੰਮੀ ਉਮਰ ਜ਼ਰੂਰ ਕਰੂੰਗਾ ਤੇ ਤੁਹਾਡੀ ਹਰ ਇੱਕ ਮਨੋਕਾਮਨਾ ਜ਼ਰੂਰ ਪੂਰੀ ਕਰੂੰਗਾ। ਆਸ ਕਰਦਾ ਵੀਡੀਓ ਵਧੀਆ ਲੱਗੀ ਹੋਵੇਗੀ। ਬਹੁਤ ਬਹੁਤ ਧੰਨਵਾਦ ਜੀ।